ਸਰਦਾਰ ਬਲਬੀਰ ਸਿੰਘ ਪੰਨੂ ਦੀ ਅਗਵਾਈ ਥੱਲੇ ਅੱਜ ਬੱਸਾਂ ਦਾ ਕਾਫਲਾ, ਗੱਡੀਆਂ ਦਾ ਕਾਫਲਾ ਲੈ ਕੇ ਜਾ ਰਹੇ ਹਾਂ।
ਤੋਤੇ ਉਡਾ ਦੇਂਗੇ, ਤੋਤੇ ਸਿੰਘ ਫਸਾ ਕੇ ਦੇਖੋ।
40 ਤੋਂ 45 ਬੱਸਾਂ ਦਾ ਸਾਡਾ ਅੱਜ ਕਾਫਲਾ ਹੈ, ਨਾਲ ਗੱਡੀਆਂ ਨੇ।
ਪੰਨੂ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ।
ਸੱਚੇ ਪਾਤਸ਼ਾਹ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੱਕ ਸੱਚਾ ਸੁੱਚਾ ਹੀਰਾ ਸੀਐਮ ਪੰਜਾਬ ਨੂੰ ਦਿੱਤਾ।
ਆਮ ਆਦਮੀ ਪਾਰਟੀ। ਤੋਤੇ ਉਡਾ ਦੇਂਗੇ, ਤੋਤੇ ਸਿੰਘ ਫਸਾ ਕੇ ਦੇਖੋ।
ਤੁਸੀਂ ਵੇਖ ਸਕਦੇ ਹੋ ਕਾਫਲਾ ਕਿ ਕਿੰਨੀ ਕੁ ਦੁਨੀਆ ਸਰਦਾਰ ਬਲਬੀਰ ਸਿੰਘ ਜੀ ਪੰਨੂ ਉਹਨਾਂ ਦੇ ਨਾਲ ਜਾ ਰਹੀ ਆ ਔਰ ਚਟਾਨ ਵਾਂਗੂ, ਚਟਾਨ ਵਾਂਗੂ ਖੜੇ ਨੇ ਸਰਦਾਰ ਬਲਬੀਰ ਸਿੰਘ ਜੀ ਪੰਨੂ ਵਾਸਤੇ।
balbirsinghpannu ਪੰਨੂ ਤੇਰੀ ਸੋਚ ਤੇ ਆਮ ਆਦਮੀ ਪਾਰਟੀ।
ਬਲਬੀਰ ਸਿੰਘ ਪੰਨੂ ਨੇ ਹਲਕੇ ਦੇ ਵਿੱਚ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਸੀ, ਉਹਦਾ ਇਹਨਾਂ ਦੀ ਅਗਵਾਈ ਥੱਲੇ ਬਹੁਤ ਅਸਰ ਹੋ ਰਿਹਾ ਪਬਲਿਕ ਤੇ।
ਤੋਤੇ ਉਡਾ ਦੇਂਗੇ, ਤੋਤੇ ਸਿੰਘ ਫਸਾ ਕੇ ਦੇਖੋ।
ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ, ਉਹਨਾਂ ਦੀ ਅਗਵਾਈ ਹੇਠ ਇੱਕ ਵੱਡਾ ਕਾਫਲਾ ਬੱਸਾਂ ਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਸਪੋਰਟਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨ ਲਈ ਮੋਗੇ ਰੈਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ।
ਪੰਨੂ ਤੇਰੀ ਸੋਚ ਤੇ ਆਮ ਆਦਮੀ ਪਾਰਟੀ।
ਉੱਥੋਂ ਤੱਕ ਕਿਸੇ ਦੀ ਨਾ ਪੇਸ਼ ਚੱਲਦੀ ਜਿੱਥੋਂ ਤੱਕ ਪੰਨੂ ਦੀ ਹੈ ਪਹੁੰਚ ਸੱਜਣਾ। ਜ਼ਿਲ੍ਹੇ 'ਚ ਰਿਕਾਰਡ ਤੋੜ ਤੇ ਵਿਰੋਧੀਆਂ ਲਈ ਹੰਕਾਰ ਤੋੜ ਕੁੰਭ ਦੇ ਮੇਲੇ ਵਰਗੇ ਭਾਰੀ ਇਕੱਠ ਨੇ ਗਵਾਹੀ ਭਰ ਦਿੱਤੀ ਹੈ ਕਿ ਹਲਕਾ ਫਤਿਹਗੜ੍ਹ ਚੂੜੀਆਂ ਦੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਨੇ ਤਾਲ ਠੋਕ ਕੇ 2027 ਦੇ ਜਲਵੇ ਦੀ ਝਲਕ ਵਿਖਾ ਦਿੱਤੀ ਹੈ। ਆਮ ਆਦਮੀ ਪਾਰਟੀ ਦੀ ਯੁੱਧ ਨਸ਼ੇ ਵਿਰੁੱਧ Moga Rally ਲਈ ਵੀਡੀਸੀ ਦੇ ਵਰਕਰਾਂ ਦਾ ਬਹੁਤ ਵੱਡਾ ਕਾਫਲਾ ਸੈਂਕੜੇ ਕਾਰਾਂ ਤੇ ਬੱਸਾਂ ਰਾਹੀਂ ਅਲੀਵਾਲ ਤੋਂ ਪੰਨੂ ਦੀ ਅਗਵਾਈ ਦੇ ਵਿੱਚ ਰਵਾਨਾ ਹੋਇਆ। ਸੂਤਰ ਦੱਸਦੇ ਨੇ ਕਿ ਪੰਨੂ ਦਾ ਰਿਕਾਰਡ ਤੋੜ ਕਾਫਲੇ ਦੀ ਚਰਚਾ ਹਾਈਕਮਾਂਡ ਤੱਕ ਪਹੁੰਚ ਚੁੱਕੀ ਹੈ ਜਨਾਬ। ਹੋ ਸਕਦਾ ਹੈ ਹਾਈਕਮਾਂਡ ਆਉਣ ਵਾਲੇ ਦਿਨਾਂ 'ਚ ਪੰਨੂ ਦੀ ਸਖਤ ਮਿਹਨਤ ਨੂੰ ਵੇਖਦੇ ਹੋਏ ਕੋਈ ਵੱਡਾ ਮਾਨ ਸਨਮਾਨ ਬਖਸ਼ ਦੇਵੇ। ਆਓ ਸੁਣਦੇ ਹਾਂ ਕੀ ਕਹਿਣਾ ਹੈ ਹਲਕਾ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਬਲਬੀਰ ਸਿੰਘ ਪੰਨੂ ਤੇ ਉਹਨਾਂ ਦੇ ਸਾਥੀਆਂ ਦਾ।
ਤੋਤੇ ਉਡਾ ਦੇਂਗੇ, ਤੋਤੇ ਸਿੰਘ ਫਸਾ ਕੇ ਦੇਖੋ।
ਸੱਚੇ ਪਾਤਸ਼ਾਹ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੱਕ ਸੱਚਾ ਸੁੱਚਾ ਹੀਰਾ ਸੀਐਮ ਪੰਜਾਬ ਨੂੰ ਦਿੱਤਾ। ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਕੋਹੜ ਸੀ, ਨਸ਼ੇ ਦਾ ਕੋਹੜ। ਉਹਨਾਂ ਨੇ ਪਿੰਡਾਂ ਦੇ ਵਿੱਚ ਇੱਕ ਸਾਨੂੰ ਵੀਡੀਸੀ ਦੀਆਂ ਟੀਮਾਂ ਬਣਾਉਣ ਨੂੰ ਕਿਹਾ ਸੀ। ਹਰ ਪਿੰਡ ਦੇ ਵਿੱਚੋਂ ਇੱਕ 11 ਮੈਂਬਰੀ ਵੀਡੀਸੀ ਟੀਮ ਬਣੀ ਹੈ, ਜਿਹੜੀ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਕਰਦਾ, ਨਸ਼ਾ ਵੇਚਦਾ ਜਾਂ ਕੋਈ ਨਸ਼ੇ ਦਾ ਮਰੀਜ਼ ਹੈ, ਇਹ ਸਾਡੇ ਅੱਜ ਉਹ ਭਰਾ ਨੇ। ਹਰ ਪਿੰਡ ਦੇ ਵਿੱਚੋਂ ਤਕਰੀਬਨ ਇੱਕ ਇੱਕ ਬੱਸ ਆਈ ਹੈ। ਤਕਰੀਬਨ 40 ਤੋਂ 45 ਬੱਸਾਂ ਦਾ ਸਾਡਾ ਅੱਜ ਕਾਫਲਾ ਹੈ, ਨਾਲ ਗੱਡੀਆਂ ਨੇ, ਜਿਹੜੇ ਅੱਜ ਅਸੀਂ ਮੋਗੇ ਰੈਲੀ ਪੂਰੇ ਪੰਜਾਬ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਸੀ। ਅੱਜ ਵੀਡੀਸੀ ਮੈਂਬਰ ਉੱਥੇ ਬੁਲਾਏ ਨੇ ਔਰ ਸਾਰੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਤਕਰੀਬਨ 2000 ਦੇ ਲਗਭਗ ਕਾਫਲਾ ਜਿਹੜਾ ਅੱਜ ਮੋਗੇ ਰੈਲੀ ਦੇ ਵਿੱਚ ਜਾ ਰਿਹਾ। ਮੈਂ ਆਪਣੇ ਵੱਲੋਂ ਸਾਰੇ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ, ਆਪਣੀਆਂ ਮਾਵਾਂ ਨੂੰ, ਸਾਰੇ ਪਰਿਵਾਰਾਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹੜੇ ਪਿੰਡਾਂ ਦੇ ਵਿੱਚ ਮੈਂਬਰ ਬਣਾਏ ਨੇ, ਉਹਨਾਂ ਦਾ ਸਾਥ ਜ਼ਰੂਰ ਦਿਓ। ਉਹਨਾਂ ਦਾ ਸਾਥ ਦੇਣ ਦੀ ਲੋੜ ਹੈ, ਕਿਉਂਕਿ ਕਈ ਪਰਿਵਾਰਾਂ ਦੇ ਬੱਚੇ, ਕਈਆਂ ਮਾਵਾਂ ਦੇ ਪੁੱਤ, ਕਈਆਂ ਭੈਣਾਂ ਦੇ ਵੀਰ, ਕਈਆਂ ਦੇ ਸੁਹਾਗ ਜਿਹੜੇ ਗਲਤ ਅਨਸਰਾਂ ਕਰਕੇ, ਕਿਉਂਕਿ ਪਾਰਟੀਆਂ 75 ਸਾਲ ਪਾਰਟੀਆਂ ਨੇ ਰਾਜ ਕੀਤਾ, ਕਦੀ ਅਕਾਲੀਏ, ਕਦੀ ਕਾਂਗਰਸੀਏ, ਕਦੀ ਅਕਾਲੀਏ, ਕਦੀ ਕਾਂਗਰਸੀਏ, ਉਹਨਾਂ ਨੇ ਨਸ਼ੇ ਨੂੰ ਵੱਡਾ ਕੀਤਾ ਸੀ। ਬੜੀ ਡੂੰਘਾਈ ਤੱਕ ਨਸ਼ੇ ਦੀ ਜੜ ਚਲੀ ਗਈ ਸੀ। ਪੂਰੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਨਸ਼ੇ ਦੇ ਸੁਦਾਗਰ ਫੜੇ ਗਏ। ਔਰ ਹੋਰ ਵੀ ਕਈ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਨਵੇਂ-ਨਵੇਂ ਕੋਈ ਉੱਠੇ ਨੇ, ਪਿੰਡਾਂ ਦੇ ਸਾਡੇ ਮੋਹਤਬਰਾਂ ਦੇ, ਸਰਪੰਚ ਸਾਹਿਬਾਨ ਦੇ ਰਡਾਰ ਦੇ ਵਿੱਚ ਨੇ। ਜਿੱਦਾਂ ਜਿੱਦਾਂ ਸਾਡੇ ਪਿੰਡਾਂ ਤੋਂ ਆਵਾਜ਼ ਆਊਗੀ, ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਜਾਂ ਕੋਈ ਨਸ਼ੇ ਦਾ ਮਰੀਜ਼ ਆ, ਅਸੀਂ ਉਸੇ ਹਿਸਾਬ ਨਾਲ ਜਿਹਨੂੰ ਮੈਡੀਕਲ ਸਹੂਲਤ ਦੀ ਲੋੜ ਹੋਊਗੀ ਉਹਨੂੰ ਦਾਖਲ ਕਰਾਵਾਂਗੇ, ਜਿਹਨੂੰ ਜਿੱਥੇ ਉਹਦੀ ਜਗ੍ਹਾ ਬਣਦੀ ਹੈ ਜੇਲ੍ਹ ਦੇ ਵਿੱਚ ਉੱਥੇ ਪਹੁੰਚਾਉਣ ਦੀ ਲੋੜ ਹੋਊਗੀ ਉਹਨੂੰ ਉੱਥੇ ਪਹੁੰਚਾਇਆ ਜਾਏਗਾ। ਪੰਜਾਬ ਦੀ ਜਿਹੜੀ ਟੀਮ ਸੀਐਮ ਸਾਹਿਬ ਨੇ ਤਿਆਰ ਕੀਤੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਸਾਡੀ ਯੂਥ ਦੀ ਟੀਮ, ਵੀਡੀਸੀ ਮੈਂਬਰ, ਉਹਨਾਂ ਦੀ ਪ੍ਰਸ਼ੰਸਾ ਗਵਰਨਰ ਸਾਹਿਬ ਆਏ ਸੀ ਪੰਜਾਬ ਦੌਰੇ ਤੇ, ਉਹਨਾਂ ਨੇ ਵੀ ਬਹੁਤ ਚੰਗੇ ਲਫ਼ਜ਼ਾਂ ਦੇ ਵਿੱਚ ਸੀਐਮ ਸਾਹਿਬ ਦੀ ਔਰ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਸਾਡੀ ਟੀਮ ਹੈ ਉਹਨਾਂ ਨੇ ਵੀ ਪ੍ਰਸ਼ੰਸਾ ਕੀਤੀ ਵੀ ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਤੇ, ਇਹ ਉਹਨਾਂ ਦੀ ਜ਼ਬਾਨੀ ਹੈ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ 'ਚ ਬੜੇ ਵੱਡੇ ਪੱਧਰ ਤੇ ਨਸ਼ੇ ਨੂੰ ਠੰਡ ਪਈ ਹੈ। ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਆਪਣੇ ਵੱਲੋਂ ਪੁੱਤ ਭਤੀਜਾ ਭਰਾ ਜੋ ਸਮਝਦੇ ਨੇ, ਕਿਸੇ ਪਿੰਡ ਦੇ ਵਿੱਚ ਜੇ ਕੋਈ ਗੈਂਗਸਟਰ ਤੰਗ ਕਰਦਾ, ਜੇ ਕੋਈ ਨਸ਼ਾ ਵੇਚਣ ਵਾਲਾ ਤੰਗ ਕਰਦਾ, ਕਿਸੇ ਨੂੰ ਨਸ਼ਾ ਵੇਚਣ ਵਾਲੇ ਨੂੰ ਮੈਂ ਸਿਰ ਨਹੀਂ ਚੁੱਕਣ ਦੇਵਾਂ। 2022 ਤੋਂ ਬਾਅਦ ਜੇ ਕੋਈ ਵੀ ਫਤਿਹਗੜ੍ਹ ਚੂੜੀਆਂ ਦਾ ਕੋਈ ਵੀ ਵੀਰ, ਕੋਈ ਵੀ ਪਰਿਵਾਰ, ਕੋਈ ਵੀ ਕਹਿ ਦੇ ਤੇ ਮੈਂ ਉਹ ਸਜ਼ਾ ਭੁਗਤਣ ਦਾ ਹੱਕਦਾਰ, ਮੈਂ ਜ਼ਿੰਮੇਵਾਰ ਹੋਵਾਂ। ਜਾਂ ਕਿਸੇ ਤੇ ਵੀ ਕੋਈ ਨਜਾਇਜ਼ ਪਰਚਾ ਹੋਇਆ ਹੋਵੇ, 26 ਬਣੀ ਹੋਵੇ ਕਿਸੇ ਦੇ, 452 ਵੇਖੋ ਪਰਚੇ ਦੋ ਤਿੰਨ ਕਰਾਉਂਦੀ ਸੀ, 751 ਕਰਾਉਂਦੇ ਸੀ ਝੂਠੀਆਂ, 26 ਬਣਾਉਂਦੇ ਸੀ, 452 ਬਣਾਉਂਦੇ ਸੀ ਝੂਠੀਆਂ। ਫਤਿਹਗੜ੍ਹ ਚੂੜੀਆਂ ਦੇ ਵਿੱਚ ਜੇ ਇਦਾਂ ਦਾ ਕੋਈ ਵੀ ਕੰਮ ਹੋਇਆ ਤੇ ਉਹਦਾ ਮੈਂ ਜ਼ਿੰਮੇਵਾਰ। ਐਸਐਚਓ ਸਾਹਿਬਾਨਾਂ ਨੇ, ਡਿਪਟੀ ਸਾਹਿਬਾਨਾਂ ਨੇ ਔਰ ਪੂਰੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ ਹੈ। ਪੂਰੇ ਪੰਜਾਬ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਪੁੱਤਾਂ ਨੂੰ, ਆਪਣੇ ਸੁਹਾਗਾਂ ਨੂੰ, ਆਪਣੇ ਭਰਾਵਾਂ ਨੂੰ ਰਲ ਮਿਲ ਕੇ ਬਚਾ ਲਈਏ। ਵੋਟਾਂ 2027 ਦੇ ਵਿੱਚ ਜੇ ਅਸੀਂ ਚੰਗੇ ਕੰਮ ਕਰ ਰਹੇ ਹਾਂ, ਚੰਗੇ ਕੰਮ ਕਰਾਂਗੇ, ਵੋਟਾਂ 2027 ਦੇ ਵਿੱਚ ਲੋਕਾਂ ਨੇ ਆਪਣੇ ਆਪ ਹੀ ਪਾਉਣੀਆਂ ਨੇ। ਜਿਹੜਾ ਸਭ ਤੋਂ ਵੱਡਾ ਪੰਜਾਬ 'ਚ ਕੋਹੜ ਨਸ਼ਾ ਸੀ, ਜਿਹਨੂੰ ਕਾਂਗਰਸ ਨੇ ਬੜ੍ਹਾਵਾ ਦਿੱਤਾ, ਅਕਾਲੀ ਦਲ ਨੇ ਬੜ੍ਹਾਵਾ ਦਿੱਤਾ, ਸਭ ਤੋਂ ਪਹਿਲਾਂ ਜਿਹੜਾ ਸਾਡਾ ਇੱਕ ਨੈਤਿਕ ਅਧਿਕਾਰ ਹੈ ਵੀ ਆਪਣੇ ਪਰਿਵਾਰ ਨੂੰ, ਮਾਵਾਂ ਨੂੰ ਆਪਣੇ ਬੱਚਿਆਂ ਦਾ, ਪਰਿਵਾਰ ਨੂੰ ਆਪਣੇ ਬੱਚਿਆਂ ਦਾ, ਪਿੰਡ ਨੂੰ ਆਪਣੇ ਸਾਰੇ ਪਿੰਡ ਦਾ, ਸ਼ਹਿਰ ਨੂੰ ਸ਼ਹਿਰ ਦਾ, ਜ਼ਿਲ੍ਹੇ ਨੂੰ ਜ਼ਿਲ੍ਹੇ ਦਾ, ਔਰ ਸਾਰਿਆਂ ਨੂੰ ਰਲ ਮਿਲ ਕੇ ਜਿਹੜੀ ਵੀ ਨਾਗਰਿਕਤਾ ਪੰਜਾਬ ਦੀ ਹੈਗੀ ਆ, ਸਾਰਿਆਂ ਨੂੰ ਪੰਜਾਬ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਜੇ ਕਿਸੇ ਦਾ ਪੁੱਤ ਮਰੀਜ਼ ਬਣ ਗਿਆ, ਉਹਦਾ ਸਾਥ ਦਈਏ, ਉਹਨੂੰ ਪਿਆਰ ਦੇ ਨਾਲ ਕਾਉਂਸਲਿੰਗ ਕਰੀਏ। ਇਹ ਮੇਰੀ ਸਾਰੇ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਬੇਨਤੀ ਹੈ, ਜੇ ਕਿਸੇ ਦਾ ਪੁੱਤ ਨਸ਼ੇ ਦਾ ਮਰੀਜ਼ ਬਣ ਚੁੱਕਾ ਹੈ, ਮੈਂ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਮੈਂ ਖੁਦ ਆਪਣੀ ਗੱਡੀ ਭੇਜਾਂਗਾ, ਮੈਂ ਆਪ ਲੈ ਕੇ ਜਾਵਾਂਗਾ ਉਹਨੂੰ। ਆਪਾਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਵਾਂਗੇ, ਉਹਨੂੰ ਕਾਉਂਸਲਿੰਗ ਕਰਾਂਗੇ, ਉਹਨੂੰ ਸਹੀ ਇਨਸਾਨ ਬਣਾਵਾਂਗੇ। ਤੇ ਜੇ ਕੋਈ ਨਸ਼ਾ ਵੇਚਣ ਵਾਲਾ ਕੋਈ ਅਜੇ ਵੀ ਕਹਿੰਦਾ ਕਿ ਮੈਂ ਨਸ਼ਾ ਵੇਚਦਾ, ਮੈਂ ਬਹੁਤ ਵੱਡਾ ਗੁੰਡਾ ਹਾਂ, ਮੈਂ ਬਹੁਤ ਵੱਡਾ ਗੈਂਗਸਟਰ ਹਾਂ ਜਾਂ ਮੈਂ ਬਹੁਤ ਵੱਡਾ ਬਦਮਾਸ਼ ਹਾਂ, ਮੈਂ ਤੁਹਾਡੇ ਮੀਡੀਆ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵੀ ਮੈਨੂੰ ਆ ਕੇ ਦੱਸੋ, ਮੈਨੂੰ ਘਰ ਆ ਕੇ ਦੱਸ ਦਿਓ, ਚੋਰੀ ਛੱਪੇ ਆ ਕੇ ਦੱਸ ਦਿਓ, 5 ਤੋਂ 7 ਦਿਨਾਂ ਦੇ ਵਿੱਚ ਵਿੱਚ ਉਹਦਾ ਤੁਹਾਨੂੰ ਮੈਂ ਰਿਜ਼ਲਟ ਦੇਵਾਂ।
ਮੈਂ ਰਜਿੰਦਰ ਸਿੰਘ ਮੰਡ, ਸਰਪੰਚ ਦਾਬਾਵਾਲ, ਹਲਕਾ ਫਤਿਹਗੜ੍ਹ ਚੂੜੀਆਂ। ਸਰਦਾਰ ਬਲਬੀਰ ਸਿੰਘ ਪੰਨੂ ਜੀ ਦੀ ਰਹਿਨੁਮਾਈ ਥੱਲੇ ਅਸੀਂ ਕੰਮ ਕਰ ਰਹੇ ਹਾਂ। ਬਲਬੀਰ ਸਿੰਘ ਪੰਨੂ ਨੇ ਹਲਕੇ ਦੇ ਵਿੱਚ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਸੀ, ਉਹਦਾ ਇਹਨਾਂ ਦੀ ਅਗਵਾਈ ਥੱਲੇ ਬਹੁਤ ਅਸਰ ਹੋ ਰਿਹਾ ਪਬਲਿਕ ਤੇ। ਤੇ ਜਿਹੜੀ ਅੱਜ ਸਰਕਾਰ ਰੈਲੀ ਕਰ ਰਹੀ ਆ ਨਸ਼ਿਆਂ ਵਿਰੁੱਧ, ਆਪਾਂ ਸਰਦਾਰ ਬਲਬੀਰ ਸਿੰਘ ਪੰਨੂ ਦੀ ਅਗਵਾਈ ਥੱਲੇ ਅੱਜ ਬੱਸਾਂ ਦਾ ਕਾਫਲਾ, ਗੱਡੀਆਂ ਦਾ ਕਾਫਲਾ ਲੈ ਕੇ ਜਾ ਰਹੇ ਹਾਂ।
ਰਜਿੰਦਰ ਸਿੰਘ, ਸਰਪੰਚ ਪਿੰਡ ਦਾਖਲਾ। ਅੱਜ ਰੈਲੀ ਮੋਗਾ ਵਿਖੇ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਉਹਦੇ ਤਹਿਤ ਜੋ ਕੁਝ ਇਹ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਜੀ ਪੰਨੂ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਮੋਗਾ ਦੇ ਵਿੱਚ ਆਪਾਂ ਤੁਸੀਂ ਵੇਖ ਸਕਦੇ ਹੋ ਕਾਫਲਾ ਕਿ ਕਿੰਨੀ ਕੁ ਦੁਨੀਆ ਸਰਦਾਰ ਬਲਬੀਰ ਸਿੰਘ ਜੀ ਪੰਨੂ ਉਹਨਾਂ ਦੇ ਨਾਲ ਜਾ ਰਹੀ ਆ ਔਰ ਚਟਾਨ ਵਾਂਗੂ, ਚਟਾਨ ਵਾਂਗੂ ਖੜੇ ਨੇ ਸਰਦਾਰ ਬਲਬੀਰ ਸਿੰਘ ਜੀ ਪੰਨੂ ਵਾਸਤੇ, ਕਿਉਂਕਿ ਉਹ ਬਹੁਤ ਵਧੀਆ ਨੇਕ ਤੇ ਚੰਗੇ ਕੰਮ ਕਰ ਰਹੇ ਨੇ ਆਪਣੇ ਹਲਕਾ ਫਤਿਹਗੜ੍ਹ ਚੂੜੀਆਂ ਵਾਸਤੇ। ਇੱਕ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ, ਕਿ ਜਿਨ੍ਹਾਂ ਦੀ ਸੋਚ ਸੋਚ ਤੇ ਪਹਿਰਾ ਬਣਦਾ, ਕਿ ਜਿਨ੍ਹਾਂ ਨੇ ਇੰਨਾ ਵਧੀਆ ਆਪਣੇ ਪੰਜਾਬ ਦੇ, ਉਹਨਾਂ ਦੇ ਦਿਲ ਦੇ ਅੰਦਰ ਇੱਕ ਦਰਦ ਹੈ ਕਿ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾ ਕੇ ਰੱਖਣਾ, ਉਹਨਾਂ ਦੀ ਸੋਚ ਤੇ ਹਰ ਇੱਕ ਇਨਸਾਨ ਇੱਕ ਪਹਿਰੇ ਦੀ ਤਰ੍ਹਾਂ ਪਹਿਰਾ ਦੇ ਰਿਹਾ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਸੀ ਸਾਡੀ ਪੰਜਾਬ ਸਰਕਾਰ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਸੋ ਉਸ ਮੁਹਿੰਮ ਨੇ ਬਹੁਤ ਹੀ ਵਧੀਆ ਇੱਕ ਮੋੜ ਲਿਆਂਦਾ ਏ। ਦੇਖੋ ਕਿੰਨੇ ਲੋਕਾਂ ਦੇ ਬੱਚੇ ਨਸ਼ਿਆਂ ਤੋਂ ਬਚ ਗਏ ਆ, ਕਿੰਨੇ ਲੋਕਾਂ ਦੇ ਘਰ ਬਚ ਗਏ, ਕਿੰਨੀਆਂ ਮਾਵਾਂ ਦੁਆਵਾਂ ਦੇ ਰਹੀਆਂ ਨੇ। ਸੋ ਉਸੇ ਦੇ ਧੰਨਵਾਦ ਵਿੱਚ ਇੱਕ ਰੈਲੀ ਦੇ ਤੌਰ ਤੇ, ਠੀਕ ਹੈ ਜੀ, ਉਹ ਮੋਗੇ ਵਿੱਚ ਰੈਲੀ ਹੈ, ਧੰਨਵਾਦ ਰੈਲੀ। ਸੋ ਸਾਡੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਸਾਡੇ ਮਾਣਯੋਗ, ਸਾਡੇ ਸਤਿਕਾਰਯੋਗ, ਸਾਡੇ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ, ਉਹਨਾਂ ਦੀ ਅਗਵਾਈ ਹੇਠ ਇੱਕ ਵੱਡਾ ਕਾਫਲਾ ਬੱਸਾਂ ਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਸਪੋਰਟਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨ ਲਈ ਮੋਗੇ ਰੈਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ। ਸੋ ਇਸ ਦੇ ਨਾਲ ਨਾਲ ਅਸੀਂ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਅਣਥੱਕ ਮਿਹਨਤ ਨੇ ਹਲਕੇ ਦੇ ਵਿੱਚ ਦਿਨ ਰਾਤ ਇੱਕ ਕਰਕੇ ਕਾਫੀ ਘਰਾਂ ਨੂੰ ਇਸ ਕੋਹੜ ਤੋਂ, ਇਸ ਮਾੜੀ ਬਿਮਾਰੀ ਤੋਂ ਬਚਾ ਲਿਆ ਹੈ ਜੀ।